ਇਹਦੀ ਦੂਜੀ ਪੌੜੀ ਨਾਲ ਲੱਗਦੀ ਹੈ ਮੰਨਣ ਦੀ। ਜੋ ਕੁਝ ਸੁਣਿਆ ਉਹਨੂੰ ਮੰਨੋ, ਛੱਡੋ ਨਾ। ਇਰਾਦਾ ਬਣਾਓ, ਇਰਾਦਾ ਬਣਾ ਕੇ ਅੱਗੇ ਨੂੰ ਪੈਰ ਰੱਖੋ। ਕਿਉਂ ਅਸੀਂ ਭੁੱਲ ਜਾਂਦੇ ਹਾਂ, ਮਾਇਆ ਦਾ ਅਸਰ ਬਹੁਤ ਹੈ। ਬੜੇ ਸਿਆਣਿਆਂ ਨੇ ਇਸ ਦਾ ਅਧਿਐਨ ਕਰਿਆ ਵੀ ਕੀ ਗੱਲ ਹੈ, ਜਦ ਆਦਮੀ ਸਤਸੰਗ 'ਚ ਹੁੰਦਾ ਉਸ ਵੇਲੇ ਉਹਦੇ ਇਰਾਦੇ ਹੁੰਦੇ ਨੇ ਅਤੇ ਉਹਦੇ ਬਾਅਦ ਫੇਰ ਇਹੋ ਜਿਹਾ ਭੁੱਲਦਾ ਕਿ ਚਿੱਤ ਚੇਤੇ ਵੀ ਨਹੀਂ ਰਹਿੰਦਾ, ਸਭ ਖੁਸ਼ਕ ਹੋ ਜਾਂਦਾ, ਕੁਛ ਨਹੀਂ ਉਹੀ ਦੁਨੀਆ 'ਚ ਫੇਰ ਜਾ ਰਿਹਾ। ਵਜ੍ਹਾ ਕੀ ਹੈ ਇਹਦੀ? ਵਜ੍ਹਾ ਇੱਕ ਅਮਰੀਕਨ ਔਰਤ ਸੀ ਜਿਸ ਦਾ ਨਾਮ JC trust ਸੀਗਾ, ਕੈਲੀਫੋਰਨੀਆ ਦੇ ਰਹਿਣ ਵਾਲੀ ਸੀ। ਕੈਲੀਫੋਰਨੀਆ ਯੂਨੀਵਰਸਿਟੀ ਦੇ ਅੰਦਰ ਅਕਲਟ ਸਾਇੰਸ ਦੀ ਪ੍ਰੋਫੈਸਰ ਲੱਗੀ ਹੋਈ ਸੀ ਉਹ। ਇੱਕ ਸਾਇੰਸ ਤਾਂ ਇਹ ਹੁੰਦੀ ਹੈ ਜਿਹੜੀ ਬੱਚੇ ਸਾਡੇ ਪੜ੍ਹਦੇ ਨੇ, ਇੱਕ ਉਹ ਹੈ ਜਿਹੜੀ ਸਪਿਰਚੁਅਲ ਸਾਇੰਸ ਹੋਇਆ ਕਰਦੀ ਹੈ। ਉਹਦੇ ਵਿੱਚ ਉਸ ਨੂੰ ਪਰਮੇਸ਼ਰ ਨੇ ਸ਼ਕਤੀ ਦਿੱਤੀ ਹੋਈ ਸੀ ਕਿ ਹਰ ਬੰਦੇ ਦੇ ਅੰਦਰੋਂ ਪੜ੍ਹ ਲੈਂਦੀ ਸੀ ਵੀ ਇਹ ਕਿਹਾ ਜਿਹਾ ਬੰਦਾ ਮੇਰੇ ਸਾਹਮਣੇ ਆ ਗਿਆ। ਵੈਸੇ ਬਹੁਤਿਆਂ ਨੂੰ ਸ਼ਕਤੀ ਦਿੱਤੀ ਹੋਈ ਆ, ਬੰਦੇ ਦਾ ਮੱਥਾ ਦੇਖਦੀ ਸਾਰ ਪੜ੍ਹ ਲੈਂਦੇ ਨੇ ਵੀ ਇਹ ਬੰਦਾ ਕਿਹਾ ਜਿਹਾ ਆ ਗਿਆ। ਉਹਦੇ ਨੈਣ ਨਕਸ਼ ਦੇਖ ਕੇ ਪੜ੍ਹ ਲੈਂਦੇ ਨੇ, ਉਹਦੀਆਂ ਅੱਖਾਂ ਦੇਖ ਕੇ ਪੜ੍ਹ ਲੈਂਦੇ ਨੇ, ਉਹਦੇ ਮੂੰਹ ਨੂੰ ਦੇਖ ਕੇ ਪੜ੍ਹ ਲੈਂਦੇ ਨੇ, ਉਹਦੇ ਹੱਥਾਂ ਦੀ ਹਰਕਤ ਦੇਖ ਕੇ ਪੜ੍ਹ ਲੈਂਦੇ ਨੇ ਵੀ ਕੈਸਾ ਬੰਦਾ ਆ। ਹੱਥਾਂ ਦੀ ਲੰਬਾਈ ਚੌੜਾਈ ਦੇਖ ਕੇ ਪੜ੍ਹ ਲੈਂਦੇ ਨੇ ਵੀ ਇਹ ਬੰਦਾ ਕਿਹਾ ਜਿਹਾ ਰਹੂਗਾ। ਸਾਇੰਸ ਹੈ ਭਾਰਤ ਵਰਸ਼ ਦੀ ਬੜੀ ਉਹ ਪੁਰਾਣੀ, ਲੇਕਿਨ ਉਸ ਨੂੰ ਕੁਦਰਤ ਨੇ ਦਿੱਤੀ ਹੋਈ ਸੀ। ਅਤੇ ਉਹਨੇ ਉਹਨੂੰ ਪੁੱਛਿਆ ਵੀ ਇਹ ਕੀ ਗੱਲ ਹੈ, ਬੰਦੇ ਦੇ ਉੱਤੇ ਅਸਰ ਹੁੰਦਾ ਜਦ ਤੁਸੀਂ ਬੋਲਦੇ ਹੋ, ਗੱਲਾਂ ਕਰਦੇ ਹੋ, ਬਾਹਰ ਅਸੀਂ ਕਿਉਂ ਭੁੱਲ ਜਾਂਦੇ? ਉਹ ਕਹਿਣ ਲੱਗੀ ਵੀ ਇੱਥੇ ਐਟਮਸ ਨੇ ਜਿਹੜੇ ਸਾਡੀ ਨਿਗਾਹ ਤੋਂ ਲਾਂਭੇ ਨੇ, ਸਾਨੂੰ ਸਮਝ ਨਹੀਂ ਆਉਂਦੇ, ਦਿਖਦੇ ਨਹੀਂ ਹੈ ਇਹਨਾਂ ਅੱਖਾਂ ਦੇ ਨਾਲ, ਕਿਉਂਕਿ ਇਹ ਅੱਖਾਂ ਰੱਬ ਨੇ ਬਣਾਈਆਂ ਨੇ, ਕਿਤੇ ਚੀਜ਼ ਦੇ ਉੱਤੇ ਪ੍ਰਕਾਸ਼ ਪਵੇ ਤਾਂ ਦਿਸਦੀ ਹੈ, ਜੇ ਹਨੇਰਾ ਪਵੇ ਫਿਰ ਨਹੀਂ ਦਿਸਦੀ। ਇੱਕ ਦੇਵ ਅੱਖਾਂ ਨੇ ਜਿਹੜੇ ਦੇਵ ਮਾਮਲੇ ਦੇਖਦੀਆਂ ਨੇ, ਦੇਵ ਕੰਨ ਨੇ ਜਿਹੜੇ ਦੇਵ ਗੱਲਾਂ ਸੁਣਦੇ ਨੇ, ਦੇਵਤਿਆਂ ਦੀਆਂ ਬਾਤਾਂ ਸੁਣਦੇ ਨੇ, ਹੋਰ ਬਾਤਾਂ ਸੁਣ ਲੈਂਦੇ ਨੇ, ਪਸ਼ੂ ਪੰਛੀਆਂ ਦੀਆਂ ਬਾਤਾਂ ਸੁਣ ਲੈਂਦੇ ਨੇ, ਦੇਵ ਅੱਖਾਂ ਸਾਰੀ ਕਿਰਿਆ ਦੇਖ ਲੈਂਦੀਆਂ ਨੇ। ਉਹ ਕਹਿੰਦੇ ਇੱਥੇ ਐਟਮਸ ਭਰੇ ਪਏ ਨੇ, ਵੇਵਸ ਚੱਲਦੀਆਂ ਐਟਮਸ ਦੀਆਂ, ਜਿਵੇਂ ਸਮੁੰਦਰ ਦੇ ਵਿੱਚ ਚੱਲਦੀਆਂ ਨਾ ਨਦੀਆਂ, ਲਹਿਰਾਂ ਚੱਲਦੀਆਂ, ਜਿਨ੍ਹਾਂ ਦੇ ਉੱਤੇ ਜਹਾਜ਼ਾਂ ਨੂੰ ਰੁੱਖ ਸਹੀ ਰੱਖ ਕੇ ਸ਼ਿਪ ਆਉਂਦੇ ਨੇ, ਨਹੀਂ ਤਾਂ ਸ਼ਿਪ ਫਸ ਜਿਆ ਕਰੇ, ਤੁਰੇ ਹੀ ਨਾ। ਉਹ ਬੜੀ ਭਾਰੀ ਸਾਇੰਸ ਹੈ, ਜਿਹੜੇ ਪੜ੍ਹੇ ਹੋਏ ਨੇ ਉਹਨਾਂ ਨੂੰ ਪਤਾ ਹੈ, ਜੋਗਰਾਫੀਆਂ 'ਚ ਪੜ੍ਹਿਆ ਵੀ ਕਿਵੇਂ ਉਹ ਪਾਣੀ ਦੀਆਂ ਲਹਿਰਾਂ ਜਿਹੜੀਆਂ ਥੱਲੇ ਥੱਲੇ ਵਿੱਚ ਨਦੀਆਂ ਚੱਲਦੀਆਂ ਸਮੁੰਦਰ ਦੇ, ਜਿਨ੍ਹਾਂ ਦੇ ਵਿੱਚ ਜਹਾਜ਼ਾਂ ਦਾ ਆਉਣਾ ਜਾਣਾ ਬਣਿਆ ਹੋਇਆ। ਐਵੇਂ ਜਿਵੇਂ ਆਕਾਸ਼ ਦੇ ਅੰਦਰ ਖਿਆਲਾਂ ਦੀਆਂ ਨਦੀਆਂ ਵਹਿ ਰਹੀਆਂ ਨੇ, ਫਲੱਡ ਆਏ ਪਏ ਨੇ, ਕਿਤੇ ਕਾਲੇ ਪਰਮਾਣੂਆਂ ਦੀਆਂ ਨਦੀਆਂ, ਕਿਤੇ ਪੀਲਿਆਂ ਦੀਆਂ ਨੇ, ਕਿਤੇ ਲਾਲ ਦੀਆਂ ਨੇ, ਕਿਤੇ ਬਦਾਮੀ ਦੀਆਂ ਨੇ, ਕਿਤੇ ਕਿਸੇ ਦੀਆਂ, ਕਿਤੇ ਕਿਸੇ ਦੀਆਂ। ਕਿਸੇ ਥਾਂ ਸਫੈਦ ਅਣੂਆਂ ਦੀਆਂ ਨਦੀਆਂ ਵਹਿ ਰਹੀਆਂ, ਲਾਈਟ ਦੀਆਂ। ਉਹ ਸਫੈਦ ਜਿਹੜੇ ਹੈ ਉਹ ਜੁੜੇ ਹੋਏ ਹਿਰਦਿਆਂ ਦੇ ਵਿੱਚੋਂ ਨਿਕਲਦੇ ਨੇ। ਜਿਵੇਂ ਹੁਣ ਤੁਸੀਂ ਸਤਸੰਗ 'ਚ ਬੈਠੇ ਹੋ, ਇੱਥੋਂ ਸਫੈਦ ਲਾਈਟ ਨਿਕਲ ਕੇ ਫੈਲ ਰਹੀ ਹੈ। ਅੱਜ ਤਾਂ ਬਹੁਤਾ ਹੀ ਸੁਖਾਲਾ ਹੋ ਗਿਆ ਗੱਲ ਨੂੰ ਸਮਝਣਾ, ਕਿਉਂਕਿ ਹਰ ਚੀਜ਼ ਦੇ ਵਿੱਚੋਂ ਵਾਈਬ੍ਰੇਸ਼ਨ ਹੋ ਰਹੀ ਹੈ, ਗੈਸਿਸ ਨਿਕਲ ਰਹੀਆਂ ਨੇ। ਅਮਰੀਕਾ ਸੀ ਮੈਂ, ਉੱਥੇ ਇੱਕ ਵਾਰੀ ਮੈਂ ਦੇਖਿਆ, ਦਿਖਾ ਰਹੇ ਸੀ, ਉਹ ਬੇਸਮੈਂਟਾਂ ਸੀ। ਉਹਨਾਂ ਨੇ ਕਿਹਾ ਵੀ ਬੇਸਮੈਂਟਾਂ ਨਾ ਯੂਜ਼ ਕਰੋ, ਕਿਉਂਕਿ ਇਹਦੇ ਵਿੱਚ ਇੱਕ ਜ਼ਹਿਰੀਲੀ ਗੈਸ ਨਿਕਲ ਰਹੀ ਹੈ ਧਰਤੀ 'ਚੋਂ। ਉਹ ਕੈਮਰਿਆਂ ਦੀ ਮਦਦ ਦੇ ਨਾਲ ਉਹਨਾਂ ਨੇ ਸਾਕਾਰ ਵੱਡੀ ਬਣਾ ਕੇ ਦਿਖਾਈ। ਉਹ ਕੰਧਾਂ 'ਤੇ ਫਰਸ਼ ਦੀਆਂ ਜਿੱਥੇ ਬਿਰਲਾਂ ਸੀ, ਉਹਨਾਂ ਦੇ ਵਿੱਚੋਂ ਨਿਕਲ ਨਿਕਲ ਕੇ ਫੈਲ ਰਹੀ ਹੈ। ਕਹਿੰਦੇ ਇਹ ਆਦਮੀ ਨੂੰ ਇੰਜੀਰੀਅਸ ਹੈ। ਇਸੇ ਤਰ੍ਹਾਂ ਦੇ ਨਾਲ ਸਾਡੀਆਂ ਜਿਹੜੇ ਸਾਡੇ ਖਿਆਲ ਨੇ, ਇਹ ਫੈਲਦੇ ਨੇ ਦੁਨੀਆ ਦੇ ਅੰਦਰ। ਮਾੜੇ ਵੀ ਫੈਲਦੇ ਨੇ, ਚੰਗੇ ਵੀ ਫੈਲਦੇ ਨੇ। ਜਿਨ੍ਹਾਂ ਦੇ ਦ੍ਰਿੜ ਇਰਾਦੇ ਆ, ਉਹਨਾਂ ਦੇ ਖਿਆਲ ਬੜੇ ਮਜ਼ਬੂਤ ਹੁੰਦੇ। ਉਹ ਨਾਮ ਵਾਲੇ ਖਿਆਲ, ਬਾਣੀ ਵਾਲੇ ਖਿਆਲ, ਪਿਆਰ ਵਾਲੇ ਖਿਆਲ, ਜਦੋਂ ਇਹ ਲਹਿਰਾਂ ਉੱਠਦੀਆਂ ਨੇ, ਤਰੰਗਾਂ ਉੱਠਦੀਆਂ ਨੇ। ਹੁਣ ਤਰੰਗ ਦਿਸਦੀ ਹੈ ਕਿਸੇ ਨੂੰ? ਲਾਈਟ ਦੇ ਵਿੱਚ ਇੱਕ ਮਿੰਟ ਦੇ ਅੰਦਰ 2 ਖਰਬ ਤਰੰਗ ਸਾਡੇ ਕੋਲੋਂ ਲੰਘ ਜਾਂਦੀ ਹੈ। ਗਿਣਤੀ ਮਿੰਤੀ ਤੋਂ ਬਾਅਦ ਦੀਆਂ ਗੱਲਾਂ ਨੇ ਸਾਰੀਆਂ। ਉਹ ਤਰੰਗਾਂ ਉੱਠਦੀਆਂ, ਐਵੇਂ ਜਿਵੇਂ ਸਾਡੀਆਂ ਤਰੰਗਾਂ ਬ੍ਰਹਮੰਡ 'ਚ ਫੈਲਦੀਆਂ ਸਾਰੇ। ਗੁਰੂ ਗ੍ਰੰਥ ਸਾਹਿਬ ਦਾ ਪਾਠ ਹੋ ਰਿਹਾ, ਪਾਠੀ ਸਿੰਘ ਦਾ ਹਿਰਦਾ ਜੁੜਿਆ ਹੋਇਆ, ਜੁੜ ਕੇ ਪਾਠ ਕਰ ਰਿਹਾ। ਉਹ ਪਾਠ ਦੀਆਂ ਤਰੰਗਾਂ ਸਾਡੇ ਬ੍ਰਹਮੰਡ 'ਚ ਨਹੀਂ ਰਹਿੰਦੀਆਂ, ਇਹਨੂੰ ਕ੍ਰੋਸ ਕਰਕੇ ਅਗਲੇ ਬ੍ਰਹਮੰਡਾਂ ਵਿੱਚ ਵੀ ਚਲੇ ਜਾਂਦੀਆਂ। ਜਿਵੇਂ ਰੌਕਟ ਸਾਡੇ ਸੂਰਜ ਮੰਡਲ ਨੂੰ ਪਾਰ ਕਰਕੇ ਗਾਹਾਂ ਲੰਘ ਗਿਆ ਦੱਸਦੇ ਨੇ, ਇਹਨੂੰ ਤਾਂ ਚਿਰ ਲੱਗਦਾ ਹੈ, ਲੇਕਿਨ ਇਹ ਜਿਹੜੀਆਂ ਤਰੰਗਾਂ ਨੇ ਇਮੀਡੀਏਟਲੀ ਉੱਠਦੀਆਂ ਨੇ, ਇਮੀਡੀਏਟਲੀ ਇੱਕ ਦੂਏ ਦੇ ਉੱਤੇ ਅਸਰ ਕਰਦੀਆਂ ਨੇ। ਸਤਸੰਗ ਦੇ ਵਿੱਚੋਂ ਜਿਹੜੀ ਮਾਹੌਲ ਦੇ ਵਿੱਚੋਂ ਤਰੰਗਾਂ ਵਾਈਟ ਨਿਕਲਦੀਆਂ ਨੇ, ਉਹ ਟਰੈਵਲ ਕਰਦੀਆਂ, ਬ੍ਰਹਮੰਡ ਦੇ ਅੰਦਰ ਸ਼ਾਂਤੀ ਲਿਆਉਂਦੀਆਂ ਨੇ, ਸੁੱਖ ਲਿਆਉਂਦੀਆਂ ਨੇ, ਮੌਸਮ ਨੂੰ ਸੈੱਟ ਕਰਦੀਆਂ ਨੇ, ਜਿਹੜੀ ਈਵਲ ਫੋਰਸਿਸ ਦੀ ਕਰੋਪੀ ਹੈ ਉਹਨੂੰ ਰੋਕ ਰਹੀਆਂ ਨੇ। ਉਹਦਾ ਬਲ ਨਹੀਂ ਇਹਨਾਂ 'ਤੇ ਚੱਲਦਾ, ਕਿਉਂਕਿ ਸਭ ਤੋਂ ਸਟਰੋਂਗ ਨੇ। ਜਿੱਥੇ ਇਹ ਹੋਵੇ ਉੱਥੇ ਕਾਲੀਆਂ ਸਭ ਖਤਮ ਹੋ ਜਾਂਦੀਆਂ, ਜਿਵੇਂ ਲਾਈਟ ਚੱਲਦੀ ਹੈ ਹਨੇਰਾ ਖਤਮ ਹੋ ਜਾਂਦਾ ਹੈ। ਐ ਸਤਸੰਗ ਦੇ ਅੰਦਰ ਆ ਕੇ ਬਾਕੀ ਦੀਆਂ ਸਾਰੀਆਂ ਲਹਿਰਾਂ ਦਬ ਜਾਂਦੀਆਂ। ਇਹ ਜਦ ਫੈਲਦੀਆਂ, ਅਸੀਂ ਜਦ ਇਹਦੇ ਵਿੱਚੋਂ ਉੱਠਦੇ ਹਾਂ, ਕੁਛ ਦੇਰ ਤਾਂ ਅਸੀਂ ਲਾਈਟ ਦੇ ਵਾਤਾਵਰਨ 'ਚ ਰਹਾਂਗੇ ਇਹਨਾਂ ਲਹਿਰਾਂ ਦੇ ਅੰਦਰ। ਜਦ ਅਸੀਂ ਬਾਹਰ ਜਾਵਾਂਗੇ ਉੱਥੇ ਬਲੈਕ ਪਰਮਾਣੂ ਫਿਰਦੇ ਨੇ, ਐਟਮਸ।
ਬੇਅੰਤ ਕਿਸਮ ਦੇ ਪਰਮਾਣੂ ਦੁਨੀਆਂ ਦੇ ਖਿਆਲ ਦੇ ਫਿਰਦੇ ਨੇ, ਉਹ ਸਾਨੂੰ ਓਵਰ ਪਾਵਰ ਕਰ ਜਾਣਗੇ, ਅਸੀਂ ਭੁੱਲ ਜਾਵਾਂਗੇ, ਪਤਾ ਹੀ ਨਹੀਂ, ਚੇਤਾ ਹੀ ਨਹੀਂ ਰਹਿਣਾ। ਸੋ ਮੈਂ SARBAN BHAGATI ਦੀ ਗੱਲ ਕਰ ਰਿਹਾ। SARBAN BHAGATI ਤੁਸੀਂ ਸੁਣ ਰਹੇ ਹੋ, ਮੈਂ ਬੋਲ ਰਿਹਾ। ਇੱਕ ਇਹਦੇ ਵਿੱਚ ਸ਼ਕਤੀ ਬੋਲ ਦੇ ਰਾਹੀਂ ਪੈਦਾ ਹੋ ਰਹੀ ਹੈ। ਉਹ ਬੋਲ ਦੇ ਰਾਹੀਂ ਪੈਦਾ ਹੋ ਕੇ ਤੁਹਾਡੇ ਹਿਰਦਿਆਂ 'ਚ ਜਾ ਰਹੀ ਹੈ ਤੇ ਇਹ ਭਗਤੀ, ਇਹਦਾ ਕਨੈਕਸ਼ਨ ਵਾਹਿਗੁਰੂ ਨਾਲ ਜੁੜਿਆ ਹੋਣ ਕਰਕੇ ਸਾਰਿਆਂ ਦਾ ਕਨੈਕਸ਼ਨ ਪਰਮੇਸ਼ਰ ਦੇ ਨਾਲ ਹੋ ਜਾਂਦਾ। ਜੇ ਮੈਂ ਪਿਆਰ ਦੀ ਬਾਤ ਕਰਾਂ, ਤੁਹਾਡੇ ਅੰਦਰ ਹਿਰਦੇ 'ਚ ਪਿਆਰ ਆਏਗਾ। ਵੈਰਾਗ ਦੀ ਕਰਾਂ, ਹਿਰਦੇ 'ਚ ਵੈਰਾਗ ਆਏਗਾ। ਗਿਆਨ ਦੀ ਬਾਤ ਕਰਾਂ, ਗਿਆਨ ਪੈਦਾ ਹੋਏਗਾ। ਸੋ ਇਸ ਤਰ੍ਹਾਂ SARBAN BHAGATI ਕੰਮ ਕਰਦੀ ਹੈ। ਦੂਸਰੀ ਪਾਵਰਫੁਲ ਭਗਤੀ ਹੈ ਕੀਰਤਨ ਦੀ। ਜਦੋਂ ਕੀਰਤਨ ਜੁੜ ਕੇ ਕਰਦਾ ਹੈ, ਦੋ ਕੀਰਤਨ ਗਲਤ ਹੋ ਗਿਆ, ਪੈਸਿਆਂ ਵਾਸਤੇ ਸ਼ੁਰੂ ਹੋ ਗਿਆ, ਜੁੜਨ ਵਾਲਾ ਕੀਰਤਨ।